ਪੰਜਾਬ 'ਚ ਅੱਜਕੱਲ੍ਹ ਇੱਕ ਵੱਡੀ ਖਬਰ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਇਹ ਖਬਰ ਹੈ ਰੂਪਨਗਰ ਰੇਂਜ ਦੇ DIG ਹਰਚਰਨ ਸਿੰਘ ਭੁੱਲਰ ਬਾਰੇ। CBI ਨੇ ਉਹਨਾਂ ਨੂੰ ਰੰਗੇ ਹੱਥੀਂ ਰਿਸ਼ਵਤ ਲੈਂਦੇ ਹੋਏ ਕਾਬੂ ਕੀਤਾ। ਜੀ ਹਾਂ, ਇੱਕ ਉੱਚੇ ਅਹੁਦੇ ਤੇ ਬੈਠਾ ਅਫਸਰ ਜੋ ਕਾਨੂੰਨ ਦੀ ਰੱਖਿਆ ਲਈ ਬਣਿਆ ਸੀ, ਉਹ ਕਾਨੂੰਨ ਨੂੰ ਤੋੜਦਾ ਹੋਇਆ ਫੜਿਆ ਗਿਆ। ਇੱਕ ਸਕ੍ਰੈਪ ਵਪਾਰੀ ਨੇ ਸ਼ਿਕਾਇਤ ਕੀਤੀ ਕਿ DIG ਸਾਹਿਬ ਨੇ ਮਾਮਲਾ ਦਬਾਉਣ ਲਈ 8 ਲੱਖ ਰੁਪਏ ਮੰਗੇ। CBI ਨੇ ਜਾਲ ਵਿਛਾਇਆ ਤੇ ਜਦੋਂ 5 ਲੱਖ ਰੁਪਏ ਦੀ ਪਹਿਲੀ ਰਕਮ ਮਿਲਣੀ ਸੀ, ਉੱਥੇ ਹੀ ਉਹਨਾਂ ਨੂੰ ਮੋਹਾਲੀ ਵਿੱਚ ਰੰਗੇ ਹੱਥੀਂ ਫੜ ਲਿਆ ਗਿਆ। ਫਿਰ ਜੋ ਹੋਇਆ ਉਹ ਚੌਂਕਾਉਣ ਵਾਲਾ ਸੀ। ਉਹਨਾਂ ਦੇ ਘਰ, ਦਫ਼ਤਰ ਤੇ ਹੋਰ ਥਾਵਾਂ ਤੇ ਛਾਪੇ ਮਾਰੇ ਗਏ ਤੇ ਜੋ ਮਿਲਿਆ 5 ਕਰੋੜ ਤੋਂ ਵੱਧ ਕੈਸ਼, ਸੋਨਾ, ਚਾਂਦੀ, ਵਿਦੇਸ਼ੀ ਸ਼ਰਾਬਾਂ, ਮਹਿੰਗੀਆਂ ਘੜੀਆਂ ਤੇ ਕਈ ਹੋਰ ਐਸ਼ੋ ਆਰਾਮ ਦੀਆਂ ਚੀਜ਼ਾਂ ਇਹਨਾਂ ਦੇ ਘਰ ਦੇ ਵਿੱਚੋਂ ਮਿਲੀਆਂ। ਵਿਚੋਲੀਆ ਜਿਸ ਰਾਹੀਂ ਪੈਸੇ ਲੈਣੇ ਸਨ, ਉਸ ਦੇ ਘਰੋਂ ਵੀ 1 ਲੱਖ ਰੁਪਏ ਨਗਦ ਮਿਲੇ। ਇੱਕ ਪਾਸੇ ਪੰਜਾਬ ਭ੍ਰਸ਼ਟਾਚਾਰ ਖਿਲਾਫ ਮੁਹਿੰਮ ਚਲਾ ਰਿਹਾ ਹੈ, ਦੂਜੇ ਪਾਸੇ ਇਹਨਾਂ ਵਰਗੇ ਅਫਸਰ ਸਿਸਟਮ ਤੇ ਸਵਾਲ ਖੜੇ ਕਰ ਰਹੇ ਹਨ। ਰਾਜਪਾਲ ਤੇ ਪੰਜਾਬ ਸਰਕਾਰ ਨੇ ਵੀ ਕਿਹਾ, ਜੇ ਅਜੇ ਵੀ ਇੰਜ ਦੇ ਮਾਮਲੇ ਸਾਹਮਣੇ ਆ ਰਹੇ ਨੇ ਤਾਂ ਸਿਸਟਮ ਵਿੱਚ ਕੁਝ ਨਾ ਕੁਝ ਗੜਬੜ ਜ਼ਰੂਰ ਹੈ। ਇਹ ਮਾਮਲਾ ਹੁਣ CBI ਦੀ ਗਹਿਰਾਈ ਨਾਲ ਜਾਂਚ ਹੇਠ ਹੈ ਤੇ ਅਗਲਾ ਕਦਮ ਅਦਾਲਤ ਤੈਅ ਕਰੇਗੀ। ਪਰ ਸਵਾਲ ਇੱਕ ਹੀ ਹੈ, ਜਦੋਂ ਕਾਨੂੰਨ ਦੇ ਰਖਵਾਲੇ ਹੀ ਰਿਸ਼ਵਤ ਦੇ ਜਾਲ 'ਚ ਫਸ ਜਾਣ ਤਾਂ।